ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਖੁੰਬਣਾ ਵਾਲੇ ਇਨਸੀਡੈਂਟ ਦਾ ਤਾਂ ਪਤਾ ਹੀ ਹੈ, ਮੋਹਾਲੀ ਵਾਲੇ ਦਾ। ਆ ਭਈਆਂ ਨੇ ਜਿਹੜਾ ਮੁੰਡਾ ਮਾਰਿਆ ਆਪਣਾ, ਤੇ ਸੰਘਰਸ਼ ਵਿੱਢਿਆ ਗਿਆ ਤੇ ਉਹ ਮੁੰਡੇ ਫੜੇ ਗਏ, ਜੇਲ੍ਹਾਂ 'ਚ ਚਲੇ ਗਏ, ਹੈਨਾ। ਮੈਂ ਉਦੋਂ ਵੀ ਕਿਹਾ ਸੀ ਵੀ ਇਹ ਫੜੇ ਜਾਣਗੇ, ਜੇਲ੍ਹਾਂ 'ਚ ਚਲੇ ਜਾਣਗੇ ਤੇ ਆ ਜਾਣਗੇ ਬਾਬਾ ਜੀ, ਪੰਜ ਸਾਲ ਨੂੰ ਆ ਜਾਣਗੇ ਬਾਹਰ, ਜੇ ਪਰਿਵਾਰ ਵਧੀਆ ਹੋਇਆ, ਕਾਰਵਾਈ ਕਰ ਗਈ ਤਾਂ ਦਸ ਸਾਲ ਲੱਗ ਜਾਣਗੇ, ਇੰਨਾ ਕੀ ਹੈ, ਕਿਉਂਕਿ ਮੈਨੂੰ ਪਤਾ ਇੱਥੇ ਦੇ ਲਾਅ ਦਾ, ਇੱਥੇ ਦੇ ਕਾਨੂੰਨ ਦਾ, ਕਿਉਂਕਿ ਅਸੀਂ ਜੇਲ੍ਹ ਕੱਟ ਕੇ ਆਏ ਆ, ਇਹਨਾਂ 'ਚ ਹੀ ਰਹਿ ਕੇ ਆਏ ਆ, ਕ੍ਰਿਮੀਨਲ ਹੀ ਸੀਗੇ ਅੰਦਰ, ਹੈ ਨਾ, ਤੇ ਐਡਾ ਲਾਅ ਹੈਗੇ ਨਹੀਂ ਇੱਥੇ ਦੇ, ਆ ਜਾਣਗੇ ਬਾਹਰ। ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ। ਇਹ ਪਰਮਾਨੈਂਟ ਸੋਲੂਸ਼ਨ ਹੈ ਬਾਬਾ ਜੀ ਸੰਘਰਸ਼ ਵਿੱਢਣੇ। ਕਮੀਆਂ ਤਾਂ ਦੇਖੋ ਸਾਡੀਆਂ ਨੇ, ਹਨਾ। ਪਹਿਲਾਂ ਅਸੀਂ ਇਹਨਾਂ ਨੂੰ ਦੋ ਪੈਸਿਆਂ ਦੇ ਲਾਲਚ 'ਚ ਕਿਰਾਏ 'ਚ ਕਮਰੇ ਦਿੱਤੇ, ਹਨਾ। ਫਿਰ ਅਸੀਂ ਵੋਟਾਂ ਦੇ ਲਾਲਚ 'ਚ, ਕਿਸੇ ਨੇ ਸਰਪੰਚੀ ਦੇ, ਕਿਸੇ ਨੇ ਐਮਐਲਏ ਦੇ, ਕਿਸੇ ਨੇ ਐਮਸੀ ਦੇ ਲਾਲਚ 'ਚ, ਹਨਾ, ਇਹਨਾਂ ਦੀਆਂ ਵੋਟਾਂ ਬਣਾਈਆਂ। ਕਮੀਆਂ ਤਾਂ ਸਾਡੀਆਂ ਨੇ, ਹਨਾ, ਵੀ ਤਾਂ ਹੀ ਸਾਡੇ ਸਿਰ ਤੇ ਬੈਠ ਰਹੇ ਨੇ ਇਹ। ਠੀਕ ਹੈ, ਸਾਨੂੰ ਤਾਂ ਇੰਨੇ ਕੁ ਸੋਹਣੇ ਲੱਗਦੇ ਨੇ ਵੀ ਕੰਮ ਕਰਨ ਆਉਣ ਇੱਥੇ, ਕੰਮ ਕਰਕੇ ਆਪਣੇ ਘਰਾਂ ਨੂੰ ਜਾਣ, ਇੱਥੇ ਦੇ ਪੱਕੇ ਵਸਨੀਕ ਥੋੜੀ ਬਣਨਗੇ ਇਹ। ਤੇ ਇਹਦੇ ਪਿੱਛੇ ਸੰਘਰਸ਼ ਵਿੱਢਣਾ ਚਾਹੀਦਾ ਵੀ ਇਹਨਾਂ ਦੇ ਆਧਾਰ ਕਾਰਡ ਕੈਂਸਲ ਹੋਣ, ਹੈ ਨਾ, ਤੇ ਵੋਟਰ ਕਾਰਡ ਕੈਂਸਲ ਹੋਣ। ਇਹ ਵੀ ਸੰਘਰਸ਼ ਨਹੀਂ ਇਕੱਲਾ ਬਾਬਾ ਜੀ, ਬਥੇਰੇ ਸੰਘਰਸ਼ ਨੇ, ਹਨਾ, ਜਿਹੜੇ ਵਿੱਢਣ ਦੀ ਲੋੜ ਆ ਪੰਜਾਬ 'ਚ। ਕੁਝ ਚੱਲ ਵੀ ਰਹੇ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲਾ ਚੱਲ ਰਿਹਾ ਸਮਾਣੇ ਦੇ ਅੰਦਰ, ਪਾਣੀ ਵਾਲੇ ਮੁੱਦੇ ਤੇ ਸੰਘਰਸ਼ ਵਿੱਢਣ ਦੀ ਲੋੜ ਆ, ਹਨਾ। ਤੇ ਉਹ ਸੰਘਰਸ਼ ਬਾਬਾ ਜੀ ਇਕੱਠੇ ਹੋ ਕੇ ਵਿੱਢਣ ਦੀ ਲੋੜ ਆ, ਇਕੱਲੇ ਇਕੱਲੇ ਨਹੀਂ, ਹੈ ਨਾ। ਜਿਹੜਾ ਚੱਲਿਆ ਹੋਇਆ ਨਾ ਸਿਸਟਮ ਹੈ, ਇਕੱਲੇ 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 ਵੀ ਮੈਂ ਇਹਦਾ ਕ੍ਰੈਡਿਟ ਲੈ ਜਾਵਾਂਗਾ, ਆਹ ਮੋਰਚਾ ਮੈਂ ਖੋਲਿਆ, ਆਹ ਮੋਰਚਾ ਮੈਂ ਖੋਲਿਆ, ਹੈ ਨਾ, ਤਾਂ ਹੀ ਅਸੀਂ ਕਾਮਯਾਬ ਨਹੀਂ ਹੋ ਰਹੇ, ਤਾਂ ਹੀ ਅਸੀਂ ਜਿੱਤ ਨਹੀਂ ਪ੍ਰਾਪਤ ਕਰ ਸਕੇ ਕਰ ਰਹੇ ਹੈ ਨਾ ਕਿਸੇ ਮੋਰਚਿਆਂ ਦੀ। ਬਈ ਜਦੋਂ ਤੁਸੀਂ ਇਕੱਠੇ ਨਹੀਂ ਹੋਵੋਗੇ, ਕ੍ਰੈਡਿਟ ਵਾਰ ਨਹੀਂ ਛੱਡੋਗੇ ਵੀ ਹਾਂ ਮੈਂ ਕਰ ਲੂੰਗਾ ਸਭ ਕੁਝ, ਮੈਂ ਹੀ ਕਰ ਲੂੰਗਾ, ਮੈਂ ਸੋਸ਼ਲ ਮੀਡੀਆ ਤੇ ਰਹਾ ਜਾਂ ਮੇਰੇ ਪਰਸਨਲ ਇੰਟਰਸਟ ਨੇ, ਮੈਂ ਕੱਲ੍ਹ ਨੂੰ ਐਮਐਲਏ ਬਣ ਜਾਵਾਂਗਾ, ਮੈਂ ਇਹ ਬਣ ਜਾਵਾਂਗਾ, ਮੈਂ ਉਹ ਬਣ ਜਾਵਾਂਗਾ, ਹੈ ਨਾ, ਔਰ ਵੀ ਉਹਨੂੰ ਨਹੀਂ ਪੁੱਛਣਾ, ਫਲਾਣੇ ਨੂੰ ਨਹੀਂ ਪੁੱਛਣਾ, ਢਮਕਾਣੇ ਨੂੰ, ਕੀ ਲੋੜ ਆ ਬਾਬਾ ਜੀ? ਲੋੜ ਹੈਗੀ ਆ, ਲੋੜ ਹੈਗੀ ਇੱਕ ਇੱਕ ਬੰਦੇ ਦੀ। ਜਦੋਂ ਅਸੀਂ ਸਾਰੇ ਇਕੱਠੇ ਹੋਵਾਂਗੇ ਨਾ, ਤਾਂ ਹੀ ਅਸੀਂ ਜਿੱਤ ਪ੍ਰਾਪਤ ਕਰਾਂਗੇ, ਔਰ ਜਿਹੀ ਛੋਟੀ ਛੋਟੀ ਜਿੱਤਾਂ ਪ੍ਰਾਪਤ ਕਰਾਂਗੇ, ਹਨਾ। ਅਸੀਂ ਤਾਂ ਆਹ ਸੋਚਦੇ ਹਾਂ ਵੀ ਜੇ ਅਸੀਂ ਥੋੜੀ ਥੋੜੀ ਲੜਾਈਆਂ ਲੜਦੇ ਲੜਦੇ ਸਾਰੇ, ਹਨਾ, ਸਾਰੇ ਪਾਸੇ ਨੂੰ, ਹਨਾ, ਕੋਈ ਕਿਸੇ ਤਰੀਕੇ ਦੀ ਲੜਾਈ ਪਰ ਰਲ ਮਿਲ ਕੇ ਲੜਾਂਗੇ, ਛੋਟੀ ਛੋਟੀ ਲੜਾਈਆਂ ਲੜ ਕੇ ਜਿੱਤਾਂਗੇ, ਤਾਂ ਹੀ ਅਸੀਂ ਰਾਜ ਵੱਲ ਨੂੰ ਅੱਗੇ ਵਧਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਬਾਈ, ਹਨਾ, ਵੀ ਇਕੱਠੇ ਹੋ ਕੇ, ਹਨਾ, ਅਸੀਂ ਤਾਂ ਹਮੇਸ਼ਾ ਸੇਵਾ 'ਚ ਹਾਜ਼ਰ ਰਹਿੰਦੇ ਆ, ਕਿਉਂਕਿ ਆਪਣਾ ਤਾਂ ਕੋਈ ਇੰਟਰਸਟ ਨਹੀਂ ਹੈਗਾ ਵੀ ਆਪਾਂ ਨੇ ਆਹ ਬਣਨਾ, ਆਪਾਂ ਨੇ ਉਹ ਬਣਨਾ ਆ। ਠੀਕ ਹੈ, ਅਸੀਂ ਤਾਂ ਇਹ ਹੈ ਵੀ, ਹਨਾ, ਪੰਜਾਬ ਬਚੇ, ਹਨਾ, ਵੀ ਅਸੀਂ ਪੰਜਾਬ ਦੇ ਜਾਏ ਆ, ਠੀਕ ਹੈ ਨਾ, ਤੇ ਸਾਨੂੰ ਮਾਣ ਹੁੰਦਾ ਵੀ ਅਸੀਂ ਇਸ ਧਰਤੀ ਤੇ ਜੰਮੇ ਆ, ਠੀਕ ਹੈ, ਤੇ ਵੀ ਸਾਡੇ ਇਤਿਹਾਸ ਨੇ, ਹਨਾ, ਵੀ ਸਾਡਾ ਇੱਕ ਧਰਮ ਆ, ਹਨਾ, ਵੀ ਸਾਨੂੰ ਮਾਣ ਆ ਵੀ ਅਸੀਂ ਮਤਲਬ ਇਸ ਧਰਮ 'ਚ ਜੰਮੇ ਆ, ਹਨਾ, ਵੀ ਅਸੀਂ ਤਾਂ ਹਮੇਸ਼ਾ ਸਮਰਪਿਤ ਆ, ਸਾਨੂੰ ਕਿਤੇ ਵੀ ਬੁਲਾਓਗੇ ਅਸੀਂ ਨਾ ਅੱਜ ਤੱਕ ਜਵਾਬ ਦਿੱਤਾ, ਚਾਹੇ ਕੋਈ ਵੀ ਸੰਘਰਸ਼ ਹੋਵੇ। ਤੇ ਬਾਈ ਸਾਰਿਆਂ ਨੂੰ ਬੇਨਤੀ ਹੈ ਬਈ ਰਲ ਮਿਲ ਕੇ ਚੱਲੋ, ਆ ਕ੍ਰੈਡਿਟ ਵਾਰਾਂ ਛੱਡ ਕੇ, ਠੀਕ ਹੈ, ਤਾਂ ਕਿ ਅਸੀਂ ਵੱਡੀਆਂ ਪ੍ਰਾਪਤੀਆਂ ਕਰ ਸਕੀਏ ਸੰਘਰਸ਼ਾਂ ਦੇ ਅੰਦਰੋਂ, ਹੈ ਨਾ, ਕੁਝ ਆਪਣੇ ਪੰਜਾਬ ਪਿੱਛੇ ਕਰ ਸਕੀਏ, ਆਪਣੇ ਲੋਕਾਂ ਪਿੱਛੇ ਕਰ ਸਕੀਏ।